ਸਤਿ ਸ਼੍ਰੀ ਅਕਾਲ ਮਿੱਤਰੋ, ਆਜੋ ਤੁਹਾਨੂੰ ਦਿਖਾਉਣੇ ਆ ਘੱਗਰ ਦਾ ਕਹਿਰ, ਜੋ ਕਿ ਆਈ ਵਾਰੀ ਕਹਿਰ ਠਾਉਂਦੀ ਹੈਗੀ। ਤੇ ਆਜੋ ਤੁਹਾਨੂੰ ਦਿਖਾਉਣੇ ਆ ਪਾਣੀ ਦਾ ਵਹਾਅ ਵੀ ਦਿਨ ਬ ਦਿਨ ਇਹ ਅੱਧਾ ਅੱਧਾ ਫੁੱਟ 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 ਵੱਧ ਰਹੀ ਹੈ ਮਿੱਤਰੋ, ਜੋ ਕਿ ਘੰਟਿਆਂ ਪ੍ਰਤੀ ਇਹਦਾ ਪਾਣੀ ਬਹੁਤ ਵਹਾਅ ਇਹਦਾ ਵੱਧ ਰਿਹਾ ਹੈਗਾ। ਤੇ ਦੇਖੋ ਮਿੱਤਰੋ, ਇਧਰੋਂ ਚਾਚੇ ਇਧਰੋਂ ਦਿਖਾਓ, ਤੁਸੀਂ ਦੇਖ ਸਕਦੇ ਹੋ ਬਈ ਇਹ ਪਾਣੀ ਜਿਹੜਾ ਪਿੱਛੇ ਹਿਮਾਚਲ ਦੇ ਵਿੱਚ ਮੀਂਹ ਪਏ ਨੇ ਜਾਂ ਚੰਡੀਗੜ੍ਹ ਦੇ ਵਿੱਚ ਮੀਂਹ ਖੁੱਲ੍ਹੇ ਪਏ ਨੇ ਜਿਹੜੇ ਆਪਣੇ, ਉਹ ਬਾਈ ਜੀ ਇਹ ਪਾਣੀ ਇਸ ਨਾਲੀ ਦੇ ਵਿੱਚ ਘੱਗਰ ਦਰਿਆ ਦੇ ਵਿੱਚ ਆਉਂਦਾ। ਕਈ ਇਹਨੂੰ ਨਾਲੀ ਕਹਿ ਦਿੰਦੇ ਆ, ਕਈ ਘੱਗਰ ਦਰਿਆ ਕਹਿ ਦਿੰਦੇ ਆ। ਸਮੇਂ-ਸਮੇਂ ਤੇ ਇਸ ਘੱਗਰ ਦੀਆਂ ਪਿੰਡ ਵਾਸੀਆਂ ਨੂੰ, ਜਿਹੜੇ ਸਾਡੇ ਇਸ ਨਾਲੀ ਦੇ ਉੱਪਰ ਪਿੰਡ ਲੱਗਦੇ ਨੇ, ਬਰਨ ਚੋਟੀਆਂ ਹੀ, ਭਗਵਾਨਪੁਰਾ, ਸਾਡਾ ਪਿੰਡ ਹੀਰਕਾ ਜੀ ਤੇ ਜ਼ਿਲ੍ਹਾ ਮਾਨਸਾ ਸਾਡਾ। ਤੇ ਮਿੱਤਰੋ, ਜਿਸ ਜਿਸ ਪਿੰਡ 'ਚ ਇਹ ਨਾਲੀ ਲੰਘਦੀ ਹੈ, ਉਸ ਉਸ ਪਿੰਡ ਦੇ ਵਿੱਚ ਲੋਕਾਂ ਨੂੰ ਇਸ ਨਾਲੀ ਦਾ ਨੁਕਸਾਨ ਭਰਨਾ ਪਿਆ, ਜੋ ਕਿ ਇਹ ਨੁਕਸਾਨ ਕਿਸਾਨਾਂ ਦਾ, ਕਿਸਾਨਾਂ ਦੀਆਂ ਫਸਲਾਂ ਦਾ, ਕਿਸਾਨਾਂ ਦੇ ਖੇਤਾਂ ਦਾ, ਜੋ ਕਿ ਜ਼ਮੀਨਾਂ ਨਾਲ ਰੋੜ ਕੇ ਲੈ ਜਾਂਦੀ ਹੈ ਵਿੱਚ ਇਹ ਜਿਹੜੀਆਂ ਖਾਂਡਾਂ ਪੈ ਜਾਂਦੀਆਂ। ਚਾਚਾ ਜੀ ਉਹ ਦਿਖਾਓ ਖਾਂਡਾਂ, ਉਹ ਜ਼ੂਮ ਕਰਕੇ ਦਿਖਾਓ ਜੀ। ਉਹ ਜਿਹੜੀਆਂ ਖਾਂਡਾਂ ਪੈ ਜਾਂਦੀਆਂ ਜੀ, ਸਾਲ ਸਾਲ ਕਿਸਾਨ ਨੂੰ ਖਾਂਡਾਂ ਭਰਨ ਤੇ ਲੱਗ ਜਾਂਦਾ ਹੈ। ਉਨੇ ਚਿਰ ਨੂੰ ਇਹ ਦਿਨਾਂ ਦੇ ਵਿੱਚ ਆ ਕੇ ਇਹ ਫੇਰ ਆਪਣਾ ਵਹਾਅ ਇਹਦਾ ਵੱਧ ਜਾਂਦਾ ਹੈ। ਜਿਹੜੀ ਕੱਚੀ ਮਿੱਟੀ ਹੁੰਦੀ ਹੈ, ਕਿਸਾਨ ਹਜੇ ਕੋਈ ਫਸਲ ਨਹੀਂ ਬੀਜਣ ਲੱਗਾ ਹੁੰਦਾ, ਤਾਂ ਇਹ ਫੇਰ ਉਵੇਂ ਲੈ ਜਾਂਦੀ ਹੈ ਰੋੜ ਕੇ, ਤੇ ਉੱਥੇ ਮਗਰੋਂ ਘਾਈ ਫੂਸੀਆਂ ਹੋ ਜਾਂਦੀਆਂ ਨੇ, ਜੋ ਕਿ ਕਿਸਾਨ ਨੂੰ ਸਾਰੀ ਮੰਨ ਕੇ ਚਲੋ ਸਾਰੀ ਉਮਰ ਹੀ ਲੱਗ ਜਾਂਦੀ ਹੈ ਇੱਕ ਹਿਸਾਬ ਦੀ ਕਿਸਾਨ ਨੂੰ ਆਪਦੇ ਪੁੱਤ ਲਈ ਇਹ ਜ਼ਮੀਨ ਬਣਾਉਂਦਿਆਂ। ਪਰ ਇਹ ਇਹਦਾ ਸਮੇਂ-ਸਮੇਂ ਤੇ ਪਹਿਲਾਂ ਅਠਾਸੀ 'ਚ ਆਈ, ਫਿਰ ਬਾਨਵੇਂ 'ਚ ਆਈ, ਫਿਰ ਦੋ ਹਜ਼ਾਰ ਇੱਕ 'ਚ ਆਈ, ਫਿਰ ਇਹ ਦੋ ਹਜ਼ਾਰ ਤੇਈ 'ਚ ਆਈ, ਪਿਛਲੇ ਤੋਂ ਪਿਛਲੇ ਸਾਲ ਆਈ ਜੀ। ਸਮੇਂ-ਸਮੇਂ ਤੇ ਬਜ਼ੁਰਗ ਵੀ ਦੱਸਦੇ ਰਹੇ ਸਾਡੇ ਵੀ ਇਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਵੀ ਨਹਿਰ ਦੀ ਤਰ੍ਹਾਂ ਹੁੰਦੀ ਸੀਗੀ। ਜ਼ਮੀਨਾਂ ਵੱਢ ਵੱਢ ਇਹਨੇ ਜ਼ਮੀਨਾਂ ਵਿੱਚ ਸਿੱਟ ਸਿੱਟ ਪਾਣੀ ਨੇ ਇਹ ਇੰਨੀ ਕੁ ਚੌੜੀ ਬਣਾਤੀ, ਆਪਾਂ ਦੱਸ ਨਹੀਂ ਸਕਦੇ ਵੀ ਇਹਦੇ ਵਿੱਚ ਜ਼ਮੀਨ ਸਾਡੇ ਕਈ ਪਿੰਡ ਦੇ ਵਾਸੀਆਂ ਦੀ ਕਈ ਕਿੱਲੇ ਇਹਦੇ ਵਿੱਚ ਚਲ ਗਏ, ਜੋ ਕਿ ਉਹ ਅੱਜ ਪਰਿਵਾਰ ਆਪਦੇ ਠੇਕੇ ਤੇ ਲੈ ਕੇ ਕੰਮ ਚਲਾ ਰਹੇ ਨੇ। ਇਸ ਨਾਲੀ ਦੇ ਵਿੱਚ ਉਹਨਾਂ ਦੀ ਜ਼ਮੀਨ ਬਹੁਤ ਢਾਈ ਢਾਈ ਤਿੰਨ ਤਿੰਨ ਕਿੱਲਿਆਂ ਵਾਲੇ ਕਿਸਾਨ ਦੀ ਤਾਂ ਇਹਦੇ ਵਿੱਚ ਹੀ ਪਈ ਹੈ, ਕਿਸੇ ਉਹ ਨਹੀਂ ਬਣ ਸਕੀ, ਕਿਉਂਕਿ ਇੱਥੋਂ ਤੁਸੀਂ ਐਂ ਹਿਸਾਬ ਲਾ ਲਓ ਵੀ ਇਹ ਬਜ਼ੁਰਗ ਸਾਡੇ ਐਂ ਦੱਸ ਦਿੰਦੇ ਵੀ ਅਸੀਂ ਇਹਦੇ ਦੇ ਵਿੱਚ ਮੱਝਾਂ ਗਾਈਆਂ ਨਵ੍ਹਾਉਂਦੇ ਰਹੇ ਹਾਂ, ਆਪ ਨਹਾਉਂਦੇ ਰਹੇ ਹਾਂ, ਮਾਈਆਂ ਬੀਬੀਆਂ ਸਾਡੀਆਂ ਕੱਪੜੇ ਧੋਂਦੀਆਂ ਰਹੀਆਂ। ਪਰ ਅੱਜ ਆਪਾਂ ਦੇਖ ਸਕਦੇ ਹਾਂ ਇਹਦੇ ਵਿੱਚ ਆਪਾਂ ਆਪਾਂ ਇਹਨੂੰ ਪਾਰ ਵੀ ਨਹੀਂ ਕਰ ਸਕਦੇ, ਇਸ ਹਿਸਾਬ ਦੇ ਇਹਦੇ ਹਾਲਾਤ ਬਣੇ ਪਏ ਨੇ, ਜੋ ਕਿ ਇਹ ਇੱਕ ਦਰਿਆ ਵਾਂਗ ਹੀ ਵਗ ਰਹੀ ਹੈ। ਤੇ ਜਦੋਂ ਇਹ ਆਉਂਦੀ ਹੈ ਤਾਂ ਸਾਡੇ ਪਿੰਡ ਦੇ ਕੋਈ ਵੀ ਇਹ ਇਹੋ ਜਿਹਾ ਨਾਗਰਿਕ ਨਹੀਂ ਜੋ ਸਾਡੇ ਪਿੰਡ ਦਾ ਜੋ ਕਿ ਬੰਨ੍ਹ 'ਤੇ ਡਿਊਟੀ ਨਾ ਨਿਭਾਉਂਦਾ ਹੋਵੇ। ਸਾਡੀਆਂ ਮਾਈਆਂ ਬੀਬੀਆਂ ਰੋਟੀ ਲੰਗਰ ਪਾਣੀ 'ਤੇ ਦਿਨ ਰਾਤ ਇੱਕ ਕਰ ਦਿੰਦੀਆਂ ਵੀ ਸਾਡੇ ਬੱਚੇ ਪਾਣੀ ਦੇ ਵਿੱਚ ਖੜ੍ਹੇ ਨੇ, ਕੋਈ ਬਿਮਾਰ ਨਾ ਹੋ ਜੇ, ਕੋਈ ਕੁਛ ਨਾ ਹੋ ਜੇ। ਤਾਂ ਕਰਕੇ ਆਪਾਂ ਤੁਹਾਨੂੰ ਇਸ ਦੀ ਅਪਡੇਟ ਰੋਜ਼ ਰੋਜ਼ ਦੀ ਤਰ੍ਹਾਂ ਦਿੰਦੇ ਰਵਾਂਗੇ। ਕਈ ਭਰਾ ਜਿਹੜੇ ਮਗਰ ਬੰਨ੍ਹ ਟੁੱਟੇ ਨੇਗੇ, ਕਈ ਪਿਛਲੇ ਤੋਂ ਪਿਛਲੇ ਸਾਲ ਉਹ ਵੀ ਦਿੰਦੇ ਨੇਗੇ, ਪਰ ਪਿੰਡ ਹੀਰਕਾ ਦੀ ਜ਼ੀਰੋ ਡਿਗਰੀ ਤੋਂ ਲੈ ਕੇ ਅਸੀਂ ਤੁਹਾਨੂੰ ਗਰਾਊਂਡ ਰਿਪੋਰਟ ਦੇ ਰਹੇ ਹਾਂ। ਤੇ ਆਹ ਜਿਹੜੇ ਪੱਥਰਾਂ ਦਾ ਮਿੱਤਰੋ, ਆਹ ਚਾਚਾ ਜੀ ਦਿਖਾਇਓ, ਆਹ ਜਿਹੜੇ ਪੱਥਰ ਨੇ ਮਿੱਤਰੋ, ਇਹ ਪੱਥਰ ਕੋਈ ਸ਼ੋਅ ਵਾਸਤੇ ਨਹੀਂ ਲਾਏ ਹੋਏ, ਨਾ ਕੋਈ ਇਹ ਐਂ ਹੈਗਾ ਵੀ ਫੋਟੋਆਂ ਖਿਚਾਉਣ ਲਈ ਲਾਏ ਹੋਏ ਹੈ। ਇਹ ਜਿਹੜੇ ਪੱਥਰ ਨੇਗੇ, ਇਹ ਪੱਥਰ ਜਦੋਂ ਇਹਦਾ ਮੋੜ ਪੈਂਦਾ ਨਾ ਮਿੱਤਰੋ, ਜਿਵੇਂ ਆਪਾਂ ਕਹਿ ਦਈਏ ਜਿਹਨੂੰ ਕੂਹਣੀ ਮੋੜ ਪੈਂਦਾ, ਇਹ ਮੋੜ ਤੋਂ ਆ ਕੇ ਜ਼ਮੀਨਾਂ ਨਾਲ ਲੈ ਕੇ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਜਿੱਥੇ ਇਹ ਪੱਥਰ ਜੇ ਉਹ ਉੱਥੇ ਹੁੰਦਾ ਤਾਂ ਆਹ ਜ਼ਮੀਨ ਨਹੀਂ ਜਾਣੀ ਸੀ ਇੰਨੀ ਨਹੀਂ। ਇਹ ਪੱਥਰ ਜਦੋਂ ਪਾਣੀ ਆਉਂਦਾ, ਇਹ ਪੱਥਰ ਉਹ ਜਿਹੜੀ ਤੇਜ਼ ਲਹਿਰ ਆਉਂਦੀ ਹੈ ਜਾਂ ਤੇਜ਼ ਛੱਲ ਆਉਂਦੀ ਹੈ, ਉਹਨੂੰ ਇਹ ਡੱਕਦਾ, ਉਹਨੂੰ ਇਹ ਸਲੋਅ ਕਰਦਾ, ਉਹਦੇ ਕਰਕੇ ਗਾਹਾਂ ਇਹ ਜ਼ਮੀਨ ਨਹੀਂ ਵੜਦੀ। ਯਾਨੀ ਕਿ ਇੱਧਰ ਦੇਖ ਲਓ ਤੁਸੀਂ, ਇੱਧਰ ਪੱਥਰ ਹੈ, ਉਵੇਂ ਉਸ ਤਰ੍ਹਾਂ ਹੀ ਇਹ ਜ਼ਮੀਨ ਹੈਗੀ ਆ। ਤੇ ਇੱਧਰ ਪੱਥਰ ਉਹ ਮੋੜ 'ਤੇ ਨਹੀਂ ਹੈਗਾ, ਤਾਂ ਇੱਧਰੋਂ ਇਹਨੇ ਇੰਨਾ ਖੱਤਾ ਇਹ ਨਾਲ ਆਪਦੇ ਵਿੱਚ ਡੇਗ ਲਿਆ। ਮਿੱਤਰੋ ਦੇਖ ਲਓ, ਪੌ ਸਵਾ ਪੌਣਾ ਕਿੱਲਾ ਸੀਗਾ ਤੇ ਤੁਸੀਂ ਦੇਖ ਸਕਦੇ ਨੇ ਵਿੱਚ ਰਲਾ ਲਿਆ। ਤੇ ਇਹ ਨਾਲੀ ਦਾ ਬਹੁਤ ਜਾ ਕੇ ਇਹ ਸਰਸਾ ਏਰੀਏ ਦੇ ਵਿੱਚ ਓਟੂ ਸ਼ਹਿਰ ਹੈ, ਉਹਦੇ ਵਿੱਚ ਜਾ ਕੇ ਇਹ ਓਟੂ ਵਾਲੇ ਪੁਲਾਂ 'ਤੇ ਜਾ ਕੇ ਇਹਦਾ ਪਾਣੀ ਮਿੱਤਰੋ ਵੰਡਿਆ ਜਾਂਦਾ ਹੈ। ਵੰਡਿਆ ਉਹ ਇਸ ਤਰ੍ਹਾਂ ਜਾਂਦਾ ਜਿਵੇਂ ਕਿ ਛੋਟੀਆਂ ਛੋਟੀਆਂ ਨਹਿਰਾਂ ਜੋ ਕਿ ਰਾਜਸਥਾਨ ਦੇ ਪਿੰਡ ਲੱਗਦੇ ਨੇ, ਉਹਨਾਂ ਦੇ ਨਹਿਰਾਂ ਦੇ ਵਿੱਚ ਇਹਦਾ ਪਾਣੀ ਭੇਜ ਦਿੱਤਾ ਜਾਂਦਾ, ਕੱਢ ਕੱਢ ਦਿੱਤਾ ਜਾਂਦਾ। ਇਹ ਮਿੱਤਰੋ ਰਾਜਸਥਾਨ ਦੇ ਲੋਕਾਂ ਨੂੰ ਵੀ ਇਹਦਾ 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 ਸੁੱਖ ਹੈ ਰਾਜਸਥਾਨ ਦੇ ਮਿ- ਲੋਕਾਂ ਨੂੰ, ਪਰ ਸਾਨੂੰ ਇਹਦਾ ਬਹੁਤ ਹੀ ਜਿਹੜੇ ਇਹਦੇ ਉੱਤੇ ਪਿੰਡ ਬੈਠੇ ਨੇ ਉਹਨਾਂ ਨੂੰ ਇਹਦੀ ਬਹੁਤ ਤਕਲੀਫ ਹੈ। ਤੇ ਜਿਹੜੇ ਉੱਧਰ ਦੇ ਏਰੀਏ ਨੇ ਰਾਜਸਥਾਨੀ, ਜਿਵੇਂ ਆਪਾਂ ਕਹਿ ਦਈਏ ਵੀ ਰੇਤੇ ਵਾਲਾ ਏਰੀਆ, ਉਹਨਾਂ ਦਾ ਉਹਨਾਂ ਨੂੰ ਇਹਦਾ ਪਾਣੀ ਮਿਲਦਾ, ਉਹਨਾਂ ਦੀਆਂ ਕੱਸੀਆਂ 'ਚ ਪਾਣੀ ਜਾਂਦਾ, ਉਹਨਾਂ ਨੂੰ ਇਹਦਾ ਸੁੱਖ ਹੈ। ਇਹਦਾ ਓਟੂ ਵਾਲੇ ਪੁਲਾਂ 'ਤੇ ਜਾ ਕੇ ਮਿੱਤਰੋ ਪਾਣੀ ਇਕੱਠਾ ਕੀਤਾ ਜਾਂਦਾ ਸਾਰੇ ਸਾਲ ਦਾ, ਸਾਰੇ ਸੀਜ਼ਨ ਦਾ। ਫਿਰ ਇਹਦਾ ਪਾਣੀ ਜਦੋਂ ਇਹ ਆਹ ਦਿਨਾਂ 'ਚ ਆ ਕੇ ਪਾਣੀ ਇਹਦਾ ਵੱਧਦਾ, ਫਿਰ ਉਹ ਪਾਣੀ ਕੱਢਿਆ ਜਾਂਦਾ, ਇਹ ਪਾਣੀ ਜਮ੍ਹਾਂ ਕੀਤਾ ਜਾਂਦਾ ਜੀ। ਇਹ ਦੋ ਤਰੀਕ ਦੀ ਵੀਡੀਓ ਹੈ ਜੀ, ਤੇ ਦਿਨ ਬ ਦਿਨ ਪਾਣੀ ਫੁੱਟ ਦੋ ਫੁੱਟ ਵੱਧ ਰਿਹਾ ਹੈਗਾ। ਦਿਨ ਬ ਦਿਨ ਵੀ ਨਹੀਂ ਕਹਿ ਸਕਦੇ ਆਪਾਂ ਵੀ ਘੰਟਿਆਂ ਦੇ ਹਿਸਾਬ ਨਾਲ ਇਹਦਾ ਪਾਣੀ ਵੱਧ ਰਿਹਾ ਦੋਸਤੋ। ਤੇ ਅਸੀਂ ਤੁਹਾਨੂੰ ਦਿਨ ਬ ਦਿਨ ਅਸੀਂ ਨਵੀਆਂ ਨਵੀਆਂ ਤੁਹਾਨੂੰ ਦੱਸਦੇ ਰਹਾਂਗੇ ਵੀ ਕੀ ਇਹਦੀ ਸਥਿਤੀ ਹੈ। ਤੇ ਸਾਡੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਬਾਈ। ਸਤਿ ਸ਼੍ਰੀ ਅਕਾਲ।